ਫਿਰ ਤੁਹਾਡੇ ਕੀ ਲੱਗਦੇ?
ਤਾਇਆ ਜੀ ਲੱਗਦੇ ਨੇ।
ਕੀ ਨਾਂ ਇਹਨਾਂ ਦਾ?
ਕੁਲਵੰਤ ਸਿੰਘ।
ਉਮਰ ਕਿੰਨੀ?
ਕੁਲਵੰਤ ਲਾਲ।
ਕੁਲਵੰਤ ਲਾਲ। ਉਮਰ ਕਿੰਨੀ ਕੁ ਹੋਈ?
ਹਾਏ, 60 ਸਾਲ ਦੀਆਂ।
60 ਸਾਲ ਦੇ ਕਰੀਬ ਉਮਰ ਹੈ।
ਕੀ ਗੱਲ ਹੋਈ?
ਹਾਂਜੀ।
ਉਹ ਰਸਤੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਉਹਨਾਂ ਦੀ।
ਕਿੱਦਾਂ ਹੋਇਆ?
ਹਾਏ ਬਾ, ਪਤਾ ਨਹੀਂ ਤੇ।
ਐਕਸੀਡੈਂਟ ਉਹ ਤਾਰਾ ਆਪਣੇ ਪੁਲ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਹਾਏ ਰੱਬਾ
ਕਾਹਤੇ ਜਾਂਦੇ?
ਮੋਟਰਸਾਈਕਲ ਤੇ ਜਾਂਦੇ।
ਨੇ।
ਕਿੱਥੋਂ ਆ ਰਹੇ ਸੀ ਜੀ, ਕੀ ਕੰਮ ਕਰਦੇ?
ਬਟਾਲੇ ਵੱਲੋਂ ਆਉਂਦੇ ਆ, ਫੁੱਫੜ ਜੀ ਨੂੰ ਛੱਡ ਕੇ ਆਉਂਦੇ, ਰਸਤੇ ਦੇ ਦੌਰਾਨ ਉਹ ਹੋ ਗਿਆ ਐਕਸੀਡੈਂਟ ਹੋ ਗਿਆ।
ਇਕੱਲੇ ਹੀ?
ਹਾਂਜੀ, ਕਦੇ
ਹਾਏ
ਕਾਹਦੇ ਨਾਲ ਐਕਸੀਡੈਂਟ ਹੋਇਆ ਜੀ?
ਮੋਟਰਸਾਈਕਲ ਤੇ ਮੋਟਰਸਾਈਕਲ ਵੱਜਿਆ।
ਹਾਏ
ਤੇ ਮੌਕੇ ਤੇ ਹੀ ਫਿਰ ਇਸ ਤਰ੍ਹਾਂ ਹੋ ਗਏ?
ਹਾਂਜੀ, ਪਤਾ ਨਹੀਂ ਉਹ ਸਾਰੇ ਅਸੀਂ ਫੋਨ ਗਿਆ, ਫਿਰ ਮੁੜ ਕੇ ਇੱਥੇ ਆਏ ਤੇ ਇੱਥੇ ਆ ਕੇ ਪਤਾ ਲੱਗਾ ਕੀ ਹੈ।
ਓ ਬਾ।
ਇਹ 'ਚ ਸਾਡੇ ਕੋਲ ਦੋ ਬ੍ਰੌਟ ਡੈਡ ਪੇਸ਼ੈਂਟਸ ਆਏ ਸੀਗੇ ਤੇ ਜਿਹੜਾ ਇੰਸੀਡੈਂਟ ਕੋਈ ਸਮਥਿੰਗ ਗਾਦੜੀਆਂ ਦੇ ਨੀਅਰ ਹੋਇਆ ਤੇ ਉਹ 'ਚ ਮੋਟਰਸਾਈਕਲ ਦੀ ਕੋਈ ਕੋਲੀਜਨ ਹੋਇਆ ਤੇ ਉਹ 'ਚ ਦੋ ਜਿਹੜੇ ਸੀਗੇ ਪੇਸ਼ੈਂਟ, ਉਹਨਾਂ ਦੀ ਬ੍ਰੌਟ ਡੈਡ ਸੀਗੇ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਠੀਕ ਹੈ, ਇੱਕ ਦਾ ਨਾਮ ਕੁਲਵੰਤ ਲਾਲ ਸੀਗਾ, ਏਜ ਕੋਈ 55 ਇਅਰਸ ਦੇ ਅਰਾਊਂਡ ਸੀਗੀ ਤੇ ਦੂਸਰਾ ਪੇਸ਼ੈਂਟ ਦਾ ਨਾਮ ਸੀਗਾ ਗੁਰਪ੍ਰੀਤ, ਉਹ ਏਜ 25 ਇਅਰਸ ਸੀਗੀ। ਇਹ ਜਦੋਂ ਲੈ ਕੇ ਆਏ ਨੇ, ਉਦੋਂ ਹੀ ਡੈਥ ਹੋ ਚੁੱਕੀ ਸੀਗੀ ਉਹਨਾਂ, ਬ੍ਰੌਟ ਡੈਡ ਪੇਸ਼ੈਂਟ ਸੀਗੇ। Kulwant Lal is resident of Gadrian, Sajan Kumar resident Vinjwan ਹੈਗਾ।
ਫਿਰ ਤੁਹਾਡੇ ਕੀ ਲੱਗਦੇ?
ਤਾਇਆ ਜੀ ਲੱਗਦੇ ਨੇ।
ਕੀ ਨਾਂ ਇਹਨਾਂ ਦਾ?
ਕੁਲਵੰਤ ਸਿੰਘ।
ਉਮਰ ਕਿੰਨੀ?
ਕੁਲਵੰਤ ਲਾਲ।
ਕੁਲਵੰਤ ਲਾਲ। ਉਮਰ ਕਿੰਨੀ ਕੁ ਹੋਈ?
ਹਾਏ, 60 ਸਾਲ ਦੀਆਂ।
60 ਸਾਲ ਦੇ ਕਰੀਬ ਉਮਰ ਹੈ।
ਕੀ ਗੱਲ ਹੋਈ?
ਹਾਂਜੀ।
ਉਹ ਰਸਤੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਉਹਨਾਂ ਦੀ।
ਕਿੱਦਾਂ ਹੋਇਆ?
ਹਾਏ ਬਾ, ਪਤਾ ਨਹੀਂ ਤੇ।
ਐਕਸੀਡੈਂਟ ਉਹ ਤਾਰਾ ਆਪਣੇ ਪੁਲ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਹਾਏ ਰੱਬਾ
ਕਾਹਤੇ ਜਾਂਦੇ?
ਮੋਟਰਸਾਈਕਲ ਤੇ ਜਾਂਦੇ।
ਨੇ।
ਕਿੱਥੋਂ ਆ ਰਹੇ ਸੀ ਜੀ, ਕੀ ਕੰਮ ਕਰਦੇ?
ਬਟਾਲੇ ਵੱਲੋਂ ਆਉਂਦੇ ਆ, ਫੁੱਫੜ ਜੀ ਨੂੰ ਛੱਡ ਕੇ ਆਉਂਦੇ, ਰਸਤੇ ਦੇ ਦੌਰਾਨ ਉਹ ਹੋ ਗਿਆ ਐਕਸੀਡੈਂਟ ਹੋ ਗਿਆ।
ਇਕੱਲੇ ਹੀ?
ਹਾਂਜੀ, ਕਦੇ
ਹਾਏ
ਕਾਹਦੇ ਨਾਲ ਐਕਸੀਡੈਂਟ ਹੋਇਆ ਜੀ?
ਮੋਟਰਸਾਈਕਲ ਤੇ ਮੋਟਰਸਾਈਕਲ ਵੱਜਿਆ।
ਹਾਏ
ਤੇ ਮੌਕੇ ਤੇ ਹੀ ਫਿਰ ਇਸ ਤਰ੍ਹਾਂ ਹੋ ਗਏ?
ਹਾਂਜੀ, ਪਤਾ ਨਹੀਂ ਉਹ ਸਾਰੇ ਅਸੀਂ ਫੋਨ ਗਿਆ, ਫਿਰ ਮੁੜ ਕੇ ਇੱਥੇ ਆਏ ਤੇ ਇੱਥੇ ਆ ਕੇ ਪਤਾ ਲੱਗਾ ਕੀ ਹੈ।
ਓ ਬਾ।
ਇਹ 'ਚ ਸਾਡੇ ਕੋਲ ਦੋ ਬ੍ਰੌਟ ਡੈਡ ਪੇਸ਼ੈਂਟਸ ਆਏ ਸੀਗੇ ਤੇ ਜਿਹੜਾ ਇੰਸੀਡੈਂਟ ਕੋਈ ਸਮਥਿੰਗ ਗਾਦੜੀਆਂ ਦੇ ਨੀਅਰ ਹੋਇਆ ਤੇ ਉਹ 'ਚ ਮੋਟਰਸਾਈਕਲ ਦੀ ਕੋਈ ਕੋਲੀਜਨ ਹੋਇਆ ਤੇ ਉਹ 'ਚ ਦੋ ਜਿਹੜੇ ਸੀਗੇ ਪੇਸ਼ੈਂਟ, ਉਹਨਾਂ ਦੀ ਬ੍ਰੌਟ ਡੈਡ ਸੀਗੇ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਠੀਕ ਹੈ, ਇੱਕ ਦਾ ਨਾਮ ਕੁਲਵੰਤ ਲਾਲ ਸੀਗਾ, ਏਜ ਕੋਈ 55 ਇਅਰਸ ਦੇ ਅਰਾਊਂਡ ਸੀਗੀ ਤੇ ਦੂਸਰਾ ਪੇਸ਼ੈਂਟ ਦਾ ਨਾਮ ਸੀਗਾ ਗੁਰਪ੍ਰੀਤ, ਉਹ ਏਜ 25 ਇਅਰਸ ਸੀਗੀ। ਇਹ ਜਦੋਂ ਲੈ ਕੇ ਆਏ ਨੇ, ਉਦੋਂ ਹੀ ਡੈਥ ਹੋ ਚੁੱਕੀ ਸੀਗੀ ਉਹਨਾਂ, ਬ੍ਰੌਟ ਡੈਡ ਪੇਸ਼ੈਂਟ ਸੀਗੇ। Kulwant Lal is resident of Gadrian, Sajan Kumar resident Vinjwan ਹੈਗਾ।
ਫਿਰ ਤੁਹਾਡੇ ਕੀ ਲੱਗਦੇ?
ਤਾਇਆ ਜੀ ਲੱਗਦੇ ਨੇ।
ਕੀ ਨਾਂ ਇਹਨਾਂ ਦਾ?
ਕੁਲਵੰਤ ਸਿੰਘ।
ਉਮਰ ਕਿੰਨੀ?
ਕੁਲਵੰਤ ਲਾਲ।
ਕੁਲਵੰਤ ਲਾਲ। ਉਮਰ ਕਿੰਨੀ ਕੁ ਹੋਈ?
ਹਾਏ, 60 ਸਾਲ ਦੀਆਂ।
60 ਸਾਲ ਦੇ ਕਰੀਬ ਉਮਰ ਹੈ।
ਕੀ ਗੱਲ ਹੋਈ?
ਹਾਂਜੀ।
ਉਹ ਰਸਤੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਉਹਨਾਂ ਦੀ।
ਕਿੱਦਾਂ ਹੋਇਆ?
ਹਾਏ ਬਾ, ਪਤਾ ਨਹੀਂ ਤੇ।
ਐਕਸੀਡੈਂਟ ਉਹ ਤਾਰਾ ਆਪਣੇ ਪੁਲ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਹਾਏ ਰੱਬਾ
ਕਾਹਤੇ ਜਾਂਦੇ?
ਮੋਟਰਸਾਈਕਲ ਤੇ ਜਾਂਦੇ।
ਨੇ।
ਕਿੱਥੋਂ ਆ ਰਹੇ ਸੀ ਜੀ, ਕੀ ਕੰਮ ਕਰਦੇ
ਬਟਾਲੇ ਵੱਲੋਂ ਆਉਂਦੇ ਆ, ਫੁੱਫੜ ਜੀ ਨੂੰ ਛੱਡ ਕੇ ਆਉਂਦੇ ਰਸਤੇ ਦੇ ਦੌਰਾਨ ਉਹ ਹੋ ਗਿਆ ਐਕਸੀਡੈਂਟ ਹੋ ਗਿਆ। ਹਾਂਜੀ, ਕਦੇ ਮੋਟਰਸਾਈਕਲ ਤੇ ਮੋਟਰਸਾਈਕਲ ਵੱਜਿਆ।
ਕਾਹਦੇ ਨਾਲ ਐਕਸੀਡੈਂਟ ਹੋਇਆ ਜੀ?
ਹਾਏ।
ਤੇ ਮੌਕੇ ਤੇ ਹੀ ਫਿਰ ਇਸ ਤਰ੍ਹਾਂ ਹੋ ਗਏ?
ਹਾਂਜੀ, ਪਤਾ ਨਹੀਂ ਉਹ ਸਾਰੇ ਅਸੀਂ ਫੋਨ ਗਿਆ, ਫਿਰ ਮੁੜ ਕੇ ਇੱਥੇ ਆਏ ਤੇ ਇੱਥੇ ਆ ਕੇ ਪਤਾ ਲੱਗਾ ਕੀ ਹੈ।
ਇਹ 'ਚ ਸਾਡੇ ਕੋਲ ਦੋ ਬ੍ਰੌਡ ਡੈਡ ਪੇਸ਼ੈਂਟਸ ਆਏ ਸੀਗੇ ਤੇ ਜਿਹੜਾ ਇੰਸੀਡੈਂਟ ਕੋਈ ਸਮਥਿੰਗ ਗਾਦੜੀਆਂ ਦੇ ਨੀਅਰ ਹੋਇਆ ਤੇ ਉਹ 'ਚ ਮੋਟਰਸਾਈਕਲ ਦੀ ਕੋਈ ਕੋਲੀਜਨ ਹੋਇਆ ਤੇ ਉਹ 'ਚ ਦੋ ਜਿਹੜੇ ਸੀਗੇ ਪੇਸ਼ੈਂਟ, ਉਹਨਾਂ ਦੀ ਬ੍ਰੌਡ ਡੈਡ ਸੀਗੇ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਠੀਕ ਹੈ, ਇੱਕ ਦਾ ਨਾਮ ਕੁਲਵੰਤ ਲਾਲ ਸੀਗਾ, ਏਜ ਕੋਈ 55 ਇਅਰਸ ਦੇ ਅਰਾਊਂਡ ਸੀਗੀ ਤੇ ਦੂਸਰਾ ਪੇਸ਼ੈਂਟ ਦਾ ਨਾਮ ਸੀਗਾ ਗੁਰਪ੍ਰੀਤ, ਉਹ ਏਜ 25 ਇਅਰਸ ਸੀਗੀ। ਇਹ ਜਦੋਂ ਲੈ ਕੇ ਆਏ ਨੇ, ਉਦੋਂ ਹੀ ਡੈਥ ਹੋ ਚੁੱਕੀ ਸੀਗੀ ਉਹਨਾਂ, ਬ੍ਰੌਡ ਡੈਡ ਪੇਸ਼ੈਂਟ ਸੀਗੇ। Kulwant Lal is resident of Gadrian, Sajan Kumar resident Vinjwan ਹੈਗਾ।